Lok Sabha ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਮਸ਼ਹੂਰ ਗਿਆਨੀ ਟੀ ਸਟਾਲ ਦੇ ਉੱਤੇ। ਤੁਸੀਂ ਦੇਖੋ ਕਿ ਵੱਡੇ ਪੱਧਰ ਦੇ ਉੱਤੇ ਹਰ ਇੱਕ ਉਮੀਦਵਾਰ ਆਪਣੀ ਜਿੱਤ ਦਾ ਦਾਅਵਾ ਕਰ ਰਿਹਾ ਹੈ ਤੇ ਅੱਜ ਖਾਸ ਪੇਸ਼ਕਸ਼ ਲੈ ਕੇ ਹਾਜ਼ਰ ਹਾਂ ਚਾय ਪੇ ਚਰਚਾ। ਦੇਖੋ, ਚਾय ਜਿਹੜੀ ਹੈ ਵੱਡੇ ਪੱਧਰ ਦੇ ਉੱਤੇ ਬਣ ਰਹੀ ਹੈ। ਗਿਆਨੀ ਟੀ ਸਟਾਲ ਦੇ ਬਾਹਰ ਅਸੀਂ ਪਹੁੰਚੇ ਹਾਂ। ਇੱਧਰ ਤਸਵੀਰਾਂ ਤੁਸੀਂ ਦੇਖੋ, ਸਵੇਰ ਦਾ ਮਾਹੌਲ ਹੈ ਜਿੱਥੇ ਕਿ ਲੋਕ ਵੱਡੇ ਪੱਧਰ ਦੇ ਉੱਤੇ ਅਸੀਂ ਦੇਖੋ ਕਿ ਚਾਹ ਜਿਹੜੇ ਪੀ ਰਹੇ ਨੇ, ਮਾਲਕ ਵੀ ਇੱਥੇ ਮੌਜੂਦ ਨੇ, ਗੱਲਬਾਤ ਵੀ ਅਸੀਂ ਕਰਾਂਗੇ। ਭਾਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ ਭਾਜੀ? ਅਖਾੜਾ ਭਖਿਆ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ।
ਹਾਂਜੀ ਹਾਂਜੀ, ਪੂਰਾ ਜ਼ੋਰ ਸ਼ੋਰ ਜੀ, ਪੂਰੀਆਂ ਸਾਰੀਆਂ ਪਾਰਟੀਆਂ ਪੂਰੇ ਜ਼ੋਰਾਂ ਸ਼ੋਰ ਨਾਲ ਜ਼ੋਰ ਲਾ ਰਹੀ ਹੈ ਜੀ।
ਕਿਉਂਕਿ ਅਸੀਂ ਦੇਖਿਆ ਜਦੋਂ ਵੀ ਇਲੈਕਸ਼ਨ ਆਉਂਦੀ ਹੈ, ਤੁਹਾਡੇ ਇੱਥੇ ਗਿਆਨੀ ਟੀ ਸਟਾਲ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਲੋਕ ਆ ਕੇ ਚਰਚਾ ਕਰਦੇ ਨੇ, ਸਿਆਸੀ ਲੀਡਰ ਇੱਥੇ ਆਉਂਦੇ ਨੇ। ਕਿਵੇਂ ਦਾ ਮਹਿਸੂਸ ਹੋ ਰਿਹਾ?
ਨਹੀਂ, ਸਾਰੇ ਦੇਖੋ ਜੀ ਪੂਰੇ ਜ਼ੋਰ ਸ਼ੋਰ ਨਾਲ ਆ ਰਹੇ ਆ ਜੀ, ਪੂਰੀ ਉਹਨਾਂ ਦੀ ਮਿਹਨਤਬਾਜ਼ੀ ਹੈ, ਬਾਕੀ ਜਨਤਾ ਦੇ ਉੱਪਰ ਜੀ ਹੈ ਜੀ, ਦੇਖੋ ਕਿਹਨੂੰ ਜਿਤਾਉਂਦੇ ਜੀ।
ਹੂੰ ਹੂੰ ਤੁਹਾਨੂੰ ਕੀ ਲੱਗਦਾ ਕਿਹਦੀ ਸਰਕਾਰ ਬਣ ਰਹੀ ਹੈ?
ਹਾਲੇ ਸਰ ਕੁਝ ਨਹੀਂ ਪਤਾ, ਹਾਲੇ ਜਦੋਂ ਮਹੀਨਾ ਇਹ ਮੇਨ ਪ੍ਰੋਪਰ ਪਤਾ ਲੱਗਦਾ ਜਦੋਂ 5-7 ਦਿਨ ਰਹਿ ਜਾਂਦੇ ਜੀ ਨੇ, ਉਦੋਂ ਮੇਨ ਜਨਤਾ ਦਾ ਵਿਊ ਦਾ ਪਤਾ ਲੱਗਦਾ।
ਕੁਝ ਨਹੀਂ ਪਤਾ।
ਹਾਲੇ ਜਨਤਾ ਹਰੇਕ ਦੇ ਨਾਲ ਚੱਲਦੀ ਪਈ ਜੀ।
ਰੌਣਕ ਮੇਲਾ ਕਾਫੀ ਦੇਖਣ ਨੂੰ ਮਿਲਦਾ ਤੁਹਾਡੇ ਚਰਚਾਵਾਂ ਪੂਰੀਆਂ ਹੁੰਦੀਆਂ ਨੇ, ਝਗੜੇ ਝੁਗੜੇ ਵੀ ਹੁੰਦੇ ਨੇ, ਬਹਿਸ ਵਸਾਈ ਹੁੰਦੀ ਆ ਆਪਸ 'ਚ, ਬਹਿਸ ਵਸਾਈ ਕਰਦੇ ਨੇ।
ਰੌਣਕ ਮੇਲਾ ਪੂਰਾ ਹੀ ਚੱਲਦਾ ਜੀ, ਸਭ ਨਹੀਂ, ਸਭ ਪਿਆਰ ਦੇ ਨਾਲ ਆਪਣੀ ਕਰਦੇ ਜੀ ਸਿਆਸਤ।
ਨਿੱਕੀ ਨਿੱਕੀ।
ਹਾਂਜੀ, ਕਿ ਸਾਡੀ ਪਾਰਟੀ ਨੂੰ ਵੋਟ ਪਾਓ, ਕਹਿੰਦੇ ਸਾਡੀ ਪਾਰਟੀ ਨੂੰ ਵੋਟ ਪਾਓ, ਸਭ ਪਿਆਰ ਨਾਲ ਜੀ।
ਬਿਲਕੁਲ ਬਿਲਕੁਲ। ਸੋ ਇਹ ਤੁਸੀਂ ਦੇਖੋ, ਇਹ ਮਾਲਕ ਨੇ ਗਿਆਨੀ ਟੀ ਸਟਾਲ ਦੇ, ਤਾਂ ਵੱਡੇ ਪੱਧਰ ਦੇ ਉੱਤੇ ਇੱਥੇ ਚਾਹ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਸੋ ਇੱਧਰ ਜਿਹੜੇ ਸਾਡੇ ਬਜ਼ੁਰਗ ਨੇ, ਸਾਡੇ ਭਰਾ ਨੇ, ਉਹ ਤੁਸੀਂ ਦੇਖੋ ਚਾਹ ਦੇ ਉੱਤੇ ਚੁਸਕੀਆਂ ਜਿਹੜੀਆਂ ਨੇ ਉਹ ਲਗਾ ਰਹੇ ਨੇ। ਅਸੀਂ ਗੱਲਬਾਤ ਜ਼ਰੂਰ ਕਰਾਂਗੇ, ਭਾਜੀ ਵੀ ਸਾਡੇ ਨਾਲ ਮੌਜੂਦ ਨੇ। ਭਾਜੀ, ਕੀ ਨਾਮ ਹੈ?
ਹਰਜੀਤ ਸਿੰਘ।
ਹਰਜੀਤ ਜੀ, ਲੋਕ ਸਭਾ ਚੋਣਾਂ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖਿਆ ਹੈ। ਅੰਮ੍ਰਿਤਸਰ ਦੀ ਅਸੀਂ ਗੱਲ ਕਰੀਏ, ਇਸੇ ਜਗ੍ਹਾ ਦੇ ਉੱਤੇ ਤੁਸੀਂ ਦੇਖਿਆ ਹੋਣਾ ਹਰਦੀਪ ਪੁਰੀ ਹੋਰੀ ਬੈਠੇ ਸੀਗੇ, ਨਾਲ ਉਹਨਾਂ ਦੇ ਤਰੁਣ ਚੁੱਘ ਸੀਗੇ, ਸਿੱਧੂ ਸਾਹਿਬ ਇੱਥੇ ਬੈਠੇ ਰਹੇ ਨੇ। ਕਾਫੀ ਸਿਆਸੀ ਸਫਾਂ ਦੇ ਵਿੱਚ ਜਿਹੜਾ ਹੈ, ਗਲਿਆਰਿਆਂ ਦੇ ਵਿੱਚ ਇੱਥੋਂ ਹੀ ਚਰਚਾਵਾਂ ਸ਼ੁਰੂ ਹੁੰਦੀਆਂ ਨੇ। ਕੀ ਲੱਗਦਾ ਕਿ ਇਸ ਵਾਰ ਸਰਕਾਰ ਕਿਹਦੀ ਬਣ ਰਹੀ ਹੈ?
ਸਰਕਾਰ ਦੇਖੋ ਜੀ, ਹੁਣ ਮੁੱਦੇ ਤੇ ਬਹੁਤ ਜ਼ਿਆਦਾ ਨੇ, ਗੱਲ ਤੇ ਵਿਕਾਸ ਦਾ ਮੁੱਦਾ ਆ।
ਹੂੰ ਹੂੰ
ਤੇ ਹੁਣ ਤੱਕ ਦੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ, ਸਾਨੂੰ ਤੇ ਸਾਰਿਆਂ ਨੇ ਨਿਰਾਸ਼ ਕੀਤਾ।
ਹੂੰ
ਹੁਣ ਅਸੀਂ ਬਦਲਾਅ ਚਾਹੁੰਦੇ ਆ। ਹੁਣ ਬਦਲਾਅ ਵਿੱਚ ਪਤਾ ਨਹੀਂ ਹੁਣ ਕਿਹੜਾ ਆਉਂਦਾ ਇਸ ਵੇਲੇ, ਬਾਕੀ ਸਮਾਂ ਵੇਖੇਗਾ।
ਨਹੀਂ, ਕਿੱਦਾਂ ਦਾ ਬਦਲਾਅ? ਦੇਖੋ, ਕਈ ਮੁੱਦੇ ਨੇ, ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ ਭਾਜੀ, ਇੱਥੇ ਗੱਲ ਸੁੱਟਣੀ ਨਹੀਂ ਚਾਹੀਦੀ। ਇੱਕ ਬੇਰੁਜ਼ਗਾਰੀ ਦਾ ਵੱਡਾ ਮੁੱਦਾ ਹੈ, ਇੱਕ ਨਸ਼ੇ ਦਾ ਵੱਡਾ ਮੁੱਦਾ ਹੈ, ਨੌਜਵਾਨ ਜਿਹੜੇ ਬੇਰੁਜ਼ਗਾਰ ਨੇ ਬਾਹਰ ਜਾ ਰਹੇ ਨੇ। ਹੋਰ ਤੁਹਾਨੂੰ ਕੀ ਲੱਗਦਾ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਜਿਉਂ ਦੇ ਤਿਉਂ ਪਏ ਨੇ, ਹਾਲੇ ਤੱਕ ਹੱਲ ਨਹੀਂ ਹੋਏ?
ਨਸ਼ੇ ਦਾ ਮੁੱਦਾ ਬਹੁਤ ਵੱਡਾ ਜੀ, ਇਹ ਹੱਲ ਹੋਣਾ ਚਾਹੀਦਾ।
ਹੂੰ
ਇਹਦੇ ਉੱਤੇ ਜਿੰਨੇ ਵੀ ਬੰਦੇ ਕੋਈ ਗਲਤ ਨੇ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ
ਤੇ ਦੇਖਣਾ ਚਾਹੀਦਾ ਸਭ ਕੁਝ ਵੀ ਵੱਡੇ ਜਿਹੜੇ ਲੀਡਰ ਨੇ ਸਾਡੇ, ਸਾਰਾ ਦਾਰੋਮਦਾਰ ਉਹਨਾਂ ਵਿੱਚ ਆ, ਸਾਰਾ ਜੋ ਕਰਨਾ ਉਹਨਾਂ ਨੇ ਵੱਸ ਹੁੰਦਾ ਜੀ।
ਹੂੰ
ਆਮ ਪਬਲਿਕ ਤਾਂ ਕੁਝ ਨਹੀਂ ਕਰ ਸਕਦੀ। ਇਹ ਧਿਆਨ ਦੇਣ ਦੀ ਲੋੜ ਆ ਲੀਡਰਾਂ ਨੂੰ ਆਪਣੇ, ਜਿੰਨੇ ਵੀ ਆਪਣੇ ਚੁਣਿੰਦਾ ਜਿਹੜੇ ਇੱਥੇ ਮੌਜੂਦ ਨੇ, ਤੇ ਉਹ ਧਿਆਨ ਦੇਣ, ਆਪਾਂ ਤੇ ਇਹੀ ਕਹਾਂਗੇ।
ਜੀ, ਸਰਕਾਰ ਦਾ ਕੀ ਲੱਗਦਾ, ਕਿਸ ਦਾ ਦਬਦਬਾ ਇਸ ਵਾਰ ਸਰਕਾਰ ਬਣ ਸਕਦੀ ਹੈ? ਬੀਜੇਪੀ ਦੀ ਬਣ ਸਕਦੀ ਹੈ ਜਾਂ ਇੰਡੀਆ ਅਲਾਈਅੰਸ ਦੀ ਬਣ ਸਕਦੀ ਹੈ?
ਬੀਜੇਪੀ ਦਾ ਅਜੇ ਤੱਕ ਤੇ ਪੰਜਾਬ ਵਿੱਚ ਕੋਈ ਪਤਾ ਨਹੀਂ ਆ ਜੀ।
ਜੀ,
ਬਾਕੀ ਹੁਣ ਦੇਖੋ ਕਿਹੜੀ ਤਿੰਨਾਂ ਵਿੱਚੋਂ ਆਉਂਦੀ ਆ, ਕਹਿਣਾ ਮੁਸ਼ਕਿਲ ਹੈ।
ਮੁੱਦੇ ਜਿਹੜੇ ਹੈਗੇ ਨੇ, ਆਪਾਂ ਜੇ ਸਿਲੰਡਰਾਂ ਵੱਲ ਵੇਖਾਂਗੇ ਜਾਂ ਦੂਜੇ ਚੀਜ਼ਾਂ ਵੱਲ ਵੇਖਾਂਗੇ, ਲੇਕਿਨ ਆਪਾਂ ਦੇਸ਼ ਨੂੰ ਉੱਪਰ ਨਹੀਂ ਚੁੱਕ ਸਕਦੇ।
ਬਿਲਕੁਲ
ਜੇ ਆਪਾਂ ਮਹਿੰਗਾਈ ਸਸਤੀ ਕਰਾਂਗੇ ਜਾਂ ਸਿਲੰਡਰ ਸਸਤਾ ਕਰਾਂਗੇ, ਲੇਕਿਨ ਆਪਾਂ ਦੇਸ਼ ਨੂੰ ਪਹਿਲੇ ਉੱਪਰ ਚੁੱਕਣਾ।
ਬਿਲਕੁਲ,
ਦੇਸ਼ ਉੱਪਰ ਚੁੱਕਾਂਗੇ, ਆਪਣੀ ਇਕਨੋਮੀ ਵੱਡੀ ਹੋਏਗੀ ਤੇ ਸਭ ਕੁਝ ਠੀਕ ਹੋਏਗਾ।
ਵੱਡੀ ਹੋਏ।
ਹਰ ਬੰਦੇ ਨੂੰ ਰੋਜ਼ਗਾਰ ਵੀ ਮਿਲਣਾ ਚਾਹੀਦਾ। ਜਿਹੜਾ ਸਭ ਤੋਂ ਵੱਡਾ ਪੰਜਾਬ ਦੇ ਵਿੱਚ ਜਿਹੜਾ ਮੁੱਦਾ ਹੈਗਾ, ਉਹ ਬੇਰੋਜ਼ਗਾਰੀ ਦਾ ਤੇ ਨਸ਼ੇ ਦਾ ਮੁੱਦਾ। ਜਿਹੜੇ ਇਹ ਦੋ ਮੁੱਦੇ ਹੱਲ ਹੋਣੇ ਚਾਹੀਦੇ। ਸਰਕਾਰ ਜਿਹੜੀ ਮਰਜ਼ੀ ਆਵੇ, ਦੇਖੋ ਕੀ ਬਣਦਾ ਅੱਗੇ।
ਮੈਂ ਭਾਜੀ ਅੰਮ੍ਰਿਤਸਰ ਦੇ ਹਾਲਾਤ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਅੰਮ੍ਰਿਤਸਰ ਦੇ ਕੀ ਹਾਲਾਤ ਨੇ ਜਾਂ ਕੇਂਦਰ ਦੇ ਵਿੱਚ ਸਰਕਾਰ ਕਿਸ ਦੀ ਬਣ ਰਹੀ ਹੈ। ਮੈਂ ਇੱਕ ਸਵਾਲ ਸਭ ਤੋਂ ਪਹਿਲਾਂ ਤੁਹਾਨੂੰ ਇਹ ਕਰਨਾ ਚਾਹਾਂਗਾ, ਅੰਮ੍ਰਿਤਸਰ ਦੇ ਕਿਹੜੇ ਮੁੱਦੇ ਨੇ ਜਿਹੜੇ ਹਾਲੇ ਤੱਕ ਵੀ ਹੱਲ ਨਹੀਂ ਹੋਏ?
ਨਹੀਂ, ਅੰਮ੍ਰਿਤਸਰ ਦੇ ਜਿਹੜੇ ਮੁੱਦੇ ਹੈਗੇ ਨੇ, ਜਿਵੇਂ ਨਸ਼ਾ, ਬੇਰੁਜ਼ਗਾਰੀ ਤੇ ਜਿਹੜਾ ਮਾਫੀਆ, ਇਹ ਬਹੁਤ ਹੈਵੀ ਹੈਗਾ। ਇਹਦੇ ਉੱਤੇ ਕਿਸੇ ਸਰਕਾਰ ਨੇ ਅੱਜ ਤੱਕ ਕੁਛ ਨਹੀਂ ਕੀਤਾ, ਕਿਉਂਕਿ ਮੈਂ ਜਿੰਨੀ ਵਾਰੀ ਵੀ ਹੁਣ ਬਾਕੀ ਸਰਕਾਰਾਂ ਦਾ, ਜਿਵੇਂ ਔਜਲਾ ਸਾਹਿਬ ਵੀ ਆਏ ਸੀ, ਇੰਨੇ ਦੇਰ ਰਹੇ ਨੇ, ਕੋਈ ਉਹਨਾਂ ਦਾ ਕੋਈ ਮਸਲਾ ਹੱਲ ਨਹੀਂ ਹੋਇਆ। ਇੱਥੋਂ ਤੱਕ ਕਿ ਡੰਪ ਦੇ ਉੱਤੇ ਵੀ ਬੜੀ ਰਾਜਨੀਤੀ ਹੋਈ ਆ, ਭਗਤਾਂ ਵਾਲੇ ਡੰਪ ਦੇ ਉੱਤੇ, ਉਹ ਵੀ ਕੋਈ ਮਸਲਾ ਹੱਲ ਨਹੀਂ ਹੋਇਆ। ਜਿਹੜੇ ਆਉਂਦੇ ਨੇ, ਗੱਲਾਂ ਕਰ ਜਾਂਦੇ, ਵਾਅਦੇ ਕਰ ਜਾਂਦੇ ਨੇ, ਕੰਮ ਕੋਈ ਪੂਰਾ ਨਹੀਂ ਕਰਦੇ। ਭਾਈ, ਡਰੱਗ ਮਾਫੀਆ, ਦੂਜਾ ਮਾਫੀਆ, ਆ ਦਿਨ ਦਿਹਾੜੇ ਗੋਲੀਆਂ ਚੱਲਦੀਆਂ, ਦਿਨ ਦਿਹਾੜੇ ਲੁੱਟੇ ਜਾਂਦੇ ਨੇ, ਕੋਈ ਦੁਕਾਨਦਾਰ ਲੁੱਟ ਕੇ ਲੈ ਜਾਂਦੇ ਨੇ, ਦੁਕਾਨਦਾਰ ਸੇਫ ਨਹੀਂ ਗੇ, ਵਪਾਰੀ ਬੰਦਾ ਸੇਫ ਨਹੀਂ ਗਾ।
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖ ਰਹੇ ਹੋ? 2 ਸਾਲ ਹੋ ਗਏ ਪੰਜਾਬ ਸਰਕਾਰ ਨੂੰ, ਕਿਵੇਂ ਦਾ ਸਰਕਾਰ ਚੱਲ ਰਹੀ ਹੈ ਜਾਂ ਕਿਵੇਂ ਦਾ ਸਿਸਟਮ ਚੱਲ ਰਿਹਾ ਜੀ?
ਭਾਈ ਦੇਖੋ, ਮੈਂ ਪਿੰਡਾਂ 'ਚ ਵੀ ਜਾਂਦਾ, ਮੈਨੂੰ ਅੱਜ ਦੀ ਡੇਟ ਦੇ ਵਿੱਚ ਜੋ ਸੁਣਨ 'ਚ ਆਉਂਦਾ ਜਾਂ ਪਿੰਡਾਂ ਦੇ ਵਪਾਰੀ ਜੋ ਕਹਿੰਦੇ ਨੇ, ਸਾਰੇ ਹੀ ਨਿਰਾਸ਼ ਨੇ। ਜਿਹੜੀ ਪ੍ਰੈਜ਼ੈਂਟ ਸਰਕਾਰ ਆ, ਉਹ ਤੋਂ ਸਾਰੇ ਹੀ ਨਾਰਾਜ਼ ਹੈਗੇ ਨੇ।
ਕਾਰਨ ਕੀ ਮੰਨਦੇ ਹੋ? ਭਾਜੀ ਨਾਲ ਵੀ ਗੱਲਬਾਤ ਕਰ ਲੈਂਦੇ। ਭਾਜੀ, ਕੀ ਕਾਰਨ ਮੰਨਦੇ ਹੋ? ਲੋਕ ਪਹਿਲਾਂ ਅਸੀਂ ਉਹ ਚੁਣੀ ਸੀਗੀ ਸਰਕਾਰ, ਅਸੀਂ ਵੋਟਾਂ ਪਾਈਆਂ, ਅਸੀਂ ਵੀ ਤੁਹਾਡੇ ਵਿੱਚ ਸੀਗੇ ਸਾਰੇ, ਅਸੀਂ ਵੋਟਾਂ ਪਾਈਆਂ, ਅਸੀਂ ਬਦਲਾਵ ਲੈ ਕੇ ਆਂਦਾ, ਪਰ ਅਸੀਂ ਫਿਰ ਵੀ ਅਸੰਤੁਸ਼ਟ ਹਾਂ।
ਬੇਸਿਕਲੀ ਉਹਨਾਂ ਦੇ ਵਾਅਦੇ ਸੀਗੇ ਬੜੇ ਲੋਕ ਲੁਭਾਵਨ, ਅਸੀਂ ਨਸ਼ਾ ਖਤਮ ਕਰਾਂਗੇ, ਸਭ ਤੋਂ ਪਹਿਲੇ ਅਸੀਂ ਗੁੰਡਾਗਰਦੀ ਖਤਮ ਕਰਾਂਗੇ। ਲੇਕਿਨ ਅੱਜ ਦੀ ਡੇਟ ਦੇ ਵਿੱਚ ਅਸੀਂ ਅੱਖੀਂ ਦੇਖੀਦਾ, ਗਲੀਆਂ ਮੁਹੱਲਿਆਂ ਦੇ ਵਿੱਚ ਸਰੇ ਆਮ ਨਸ਼ਾ ਵਿਕਦਾ ਪਿਆ, ਸਰੇ ਆਮ ਸ਼ਰਾਬ ਵਿਕ ਰਹੀ ਹੈ, ਉਹਦੇ ਤੇ ਕੋਈ ਨਕੇਲ ਨਹੀਂ ਹੈਗੀ। ਫੜ ਕੇ ਲੈ ਜਾਂਦੇ ਨੇ ਸ਼ਰਾਬ ਮਾਫੀਆ ਨੂੰ, ਫੜ ਕੇ ਲੈ ਜਾਂਦੇ ਨੇ ਜਿਹੜੇ ਵੇਚਦੇ ਨੇ ਸ਼ਰਾਬ, ਉਹ ਸਵੇਰੇ ਫੜ ਕੇ ਲੈ ਕੇ ਜਾਂਦੇ ਨੇ, ਸ਼ਾਮੀ ਉਹਨਾਂ ਨੂੰ ਫੇਰ ਛੱਡ ਦਿੰਦੇ ਨੇ। ਉਹ ਸ਼ਾਮ ਨੂੰ ਆ ਕੇ ਉਸੇ ਗਲੀਆਂ ਮੁਹੱਲਿਆਂ ਦੇ ਵਿੱਚ ਦੁਬਾਰਾ ਸ਼ਰਾਬ ਤੇ ਦੁਬਾਰਾ ਡਰੱਗਸ ਵੇਚ ਰਹੇ ਹੁੰਦੇ ਨੇ। ਇਹ ਤੇ ਕੋਈ ਲਗਾਮ ਨਹੀਂ ਸਰਕਾਰ ਦੀ, ਨਾ ਪੁਲਿਸ ਦੀ ਲਗਾਮ ਹੈ, ਨਾ ਸਰਕਾਰ ਦੀ ਲਗਾਮ ਹੈ।
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖ ਰਹੇ ਹੋ? 2 ਸਾਲ ਹੋ ਗਏ ਪੰਜਾਬ ਸਰਕਾਰ ਨੂੰ।
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਨੋ ਡਾਊਟ ਇੰਨੀ ਬਹੁਤ ਅੱਛੀ ਹੈ, ਬਹੁਤ ਮਾੜੀ ਨਹੀਂ ਹੈ, ਅੱਛੀ ਅੱਛੀ ਹੈ। ਹਾਂ, ਕਿਉਂਕਿ ਪਬਲਿਕ ਮੇਨ ਜਿਹੜੀ ਹੈਗੀ ਹੈ, ਪਹਿਲੀ ਗੱਲ ਤੇ ਜਿਹੜੇ ਬਿਜਲੀ ਫ੍ਰੀ ਕੀਤੀ ਹੈ ਗਵਰਨਮੈਂਟ ਨੇ, ਉਹਦਾ ਬਹੁਤ ਪਬਲਿਕ ਨੂੰ ਇੰਟਰਸਟ ਹੈਗਾ ਇਸ ਚੀਜ਼ ਦਾ, ਕਿਉਂਕਿ
ਅੰਮ੍ਰਿਤਸਰ ਦੇ ਕੀ ਰੁਝਾਨ ਲੱਗਦੇ ਨੇ, ਕੀ ਲੱਗਦਾ ਕਿਸ ਦਾ ਪਲੜਾ ਭਾਰੀ ਹੈ ਅੰਮ੍ਰਿਤਸਰ ਦੇ ਵਿੱਚ?
ਦੇਖੋ ਜੀ, ਸਾਰੀਆਂ ਪਾਰਟੀਆਂ ਜ਼ੋਰ ਲਗਾ ਰਹੀਆਂ ਹੈ ਤੇ ਐਂਡ ਤੇ ਪਤਾ ਲੱਗੇਗਾ ਕਿ ਕੌਣ ਆ। ਫਿਰ ਵੀ
ਹੂੰ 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 ਬਿਲਕੁਲ, ਸੋ ਲੋਕਾਂ ਦੇ ਵੱਖੋ ਵੱਖ ਪ੍ਰਤੀਕਰਮ ਤੁਸੀਂ ਦੇਖ ਸਕਦੇ ਹੋ। ਹੋਰ ਵੀ ਜਿਹੜੇ ਸਾਡੇ ਸੱਜਣ ਨੇ, ਹੋਰ ਵੀ ਸਾਡੇ ਜਿਹੜੇ ਲੋਕ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਕਿਉਂਕਿ ਵੱਡੇ ਲੰਮੇ ਸਮੇਂ ਤੋਂ ਕਈ ਮੁੱਦੇ ਜਿਹੜੇ ਆ ਉਹ ਲਟਕਦੇ ਆਏ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਲੋਕ ਸਭਾ ਚੋਣਾਂ ਨੂੰ ਲੈ ਕੇ ਲੋਕਾਂ ਦੇ ਵੱਖੋ ਵੱਖ ਪ੍ਰਤੀਕਰਮ ਨੇ। ਅੰਮ੍ਰਿਤਸਰ ਦੇ ਲੋਕਾਂ ਦੀ ਗੱਲ ਕਰ ਰਹੇ ਹਾਂ, ਚਾਹੇ ਤੇ ਚਰਚਾ ਜਿਹੜੀ ਆ ਹੋ ਰਹੀ ਆ। ਤੁਸੀਂ ਦੇਖੋ ਲੋਕ ਇੱਥੇ ਮੌਜੂਦ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਇੱਧਰ ਭਾਜੀ ਹੋਣੀ ਵੀ ਮੌਜੂਦ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਅਜੀਤ ਸਿੰਘ ਜੀ।
ਅਜੀਤ ਜੀ, ਕੀ ਲੱਗਦਾ ਹੈ ਅੰਮ੍ਰਿਤਸਰ ਦੇ ਕੀ ਰੁਝਾਨ ਨੇ, ਕੇਂਦਰ ਦੇ ਵਿੱਚ ਕਿਸ ਦੀ ਸਰਕਾਰ ਬਣ ਰਹੀ ਹੈ?
ਅੰਮ੍ਰਿਤਸਰ 'ਚ ਭਾਜੀ ਝਾੜੂ ਦੀ ਸਰਕਾਰ ਬਣੇਗੀ।
ਤੁਸੀਂ ਦੇਖਿਆ ਹੋਣਾ ਕਿ ਕਾਂਗਰਸ ਦਾ ਹੈਗਾ ਹੈ, ਜੇਕਰ ਆਮ ਆਦਮੀ ਪਾਰਟੀ ਦਾ ਹੈਗਾ। ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ, ਬੀਜੇਪੀ ਦੀ ਸਰਕਾਰ ਕੇਂਦਰ ਦੇ ਵਿੱਚ ਇਸ ਟਾਈਮ ਮੌਜੂਦ ਹੈ। ਕੀ ਲੱਗਦਾ ਹੈ ਵੀ ਕਿਸ ਦੀ ਸਰਕਾਰ, ਬੀਜੇਪੀ ਦੀ ਬਣਦੀ ਹੈ ਜਾਂ ਇੰਡੀਆ ਅਲਾਈਅੰਸ ਦੀ ਬਣ ਰਹੀ ਹੈ?
ਇੰਡੀਆ ਅਲਾਇੰਸ ਦੀ ਬਣੇਗੀ ਜੀ।
ਇੰਡੀਆ ਅਲਾਈਅੰਸ ਦੀ ਬਣੇਗੀ। ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖ ਰਹੇ ਹੋ? 2.5 ਸਾਲ ਹੋ ਚੱਲੇ ਨੇ।
ਠੀਕ ਚੱਲ ਰਹੀ ਜੀ ਸਰਕਾਰ।
ਠੀਕ ਚੱਲ ਰਹੀ ਹੈ?
ਹਾਂਜੀ।
ਕੰਮਕਾਰ ਠੀਕ ਕਰ ਰਹੇ ਨੇ ਭਗਵੰਤ ਮਾਨ ਹੋਰੀ?
ਹਾਂਜੀ, ਵਧੀਆ ਚੱਲ ਰਿਹਾ ਜੀ ਕੰਮ ਕਾਰ ਜੀ ਇਹਨਾਂ ਦਾ।
ਹਾਂਜੀ, ਵਧੀਆ ਕਰ ਰਹੇ ਆ।
ਵਧੀਆ ਕਰ ਰਹੇ ਜੀ ਕੰਮ। ਹਾਂਜੀ।
ਕੀ ਲੱਗਦਾ ਹੈ ਜਿਹੜੇ 2.5 ਸਾਲਾਂ ਦੇ ਵਿੱਚ ਕੰਮਕਾਰ ਕੀਤੇ ਨੇ, ਵਧੀਆ ਕੰਮ ਕੀਤੇ ਨੇ, ਲੋਕ ਸਮਰਥਨ ਕਰ ਰਹੇ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਕਰ ਰਹੇ।
ਕਰ ਰਹੇ ਆ ਜੀ।
ਹਾਂਜੀ ਹਾਂਜੀ।
ਤੁਸੀਂ ਖੁਸ਼ ਹੋ? ਕਹਿ ਰਹੇ ਕਿ ਵਪਾਰੀ ਜਰਾ ਨਿਰਾਸ਼ ਦਿਖਾਈ ਦੇ ਰਿਹਾ ਹੈ ਕਿਉਂਕਿ
ਦੂਜੀਆਂ ਵੇਖੋ, ਦੂਜੀਆਂ ਪਾਰਟੀਆਂ ਦਾ ਕਹਿਣਾ ਹੀ ਹੈ, ਬਾਕੀ ਭਗਵੰਤ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ।
ਬਹੁਤ ਵਧੀਆ ਭਗਵੰਤ ਮਾਨ ਸਰਕਾਰ। ਦੇਖੋ, ਇਹ ਅਸੀਂ ਨਹੀਂ ਕਹਿ ਰਹੇ, ਫਿਰ ਮੀਡੀਆ ਤੇ ਇਲਜ਼ਾਮ ਲੱਗਦੇ ਨੇ, ਅਸੀਂ ਨਹੀਂ ਕਹਿ ਰਹੇ, ਲੋਕ ਕਹਿ ਰਹੇ ਨੇ। ਲੋਕ ਦੇਖੋ ਇੱਥੇ ਚਾਹ ਪੀ ਰਹੇ ਨੇ, ਲੋਕਾਂ ਦੇ ਨਾਲ ਅਸੀਂ ਚਰਚਾ ਕਰ ਰਹੇ ਹਾਂ। ਅੰਮ੍ਰਿਤਸਰ ਦੀ ਹਵਾ, ਆਬੋ ਹਵਾ ਕਿਸ ਤਰਫ ਜਾ ਰਹੀ ਹੈ, ਉਸ ਬਾਰੇ ਗੱਲਬਾਤ ਕਰ ਰਹੇ। ਇੱਥੇ ਭਾਜੀ ਹੋਰੀ ਹੋਰ ਮੌਜੂਦ ਨੇ, ਗੱਲਬਾਤ ਕਰਦੇ। ਭਾਜੀ, ਕੀ ਨਾਮ ਹੈ?
ਜਰਨੈਲ ਸਿੰਘ ਢੋਟ।
ਜਰਨੈਲ ਜੀ, ਕੀ ਲੱਗਦਾ ਹੈ ਕਿ ਕਿਸ ਦੀ ਸਰਕਾਰ ਕੇਂਦਰ ਦੇ ਵਿੱਚ ਬਣਨ ਜਾ ਰਹੀ ਹੈ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖ ਰਹੇ ਹੋ 2.5 ਸਾਲਾਂ ਦੀ?
ਜੋ ਇੰਡੀਆ ਅਲਾਇੰਸ ਹੋਇਆ ਜੀ ਕੁਝ ਕਾਫੀ ਮਹੀਨੇ ਪਹਿਲਾਂ, ਉਹ ਅਲਾਇੰਸ ਬਹੁਤ ਕਾਮਯਾਬ ਚੱਲ ਰਿਹਾ। ਤੁਸੀਂ ਦੇਖੋ, ਮੈਂ ਰਾਤੀ ਦੇਖ ਰਿਹਾ ਸੀ ਕਿ ਅਮਿਤ ਸ਼ਾਹ ਦੀ ਵੀ ਸਟੇਟਮੈਂਟ ਆ ਗਈ ਹੈ, ਉਹਨੂੰ ਵੀ ਪਤਾ ਲੱਗ ਗਿਆ ਕਿ ਅਸੀਂ ਹਾਰ ਰਹੇ ਹਾਂ। ਪੂਰੇ ਹਿੰਦੁਸਤਾਨ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਜਿਵੇਂ ਪਿਛਲੀ ਵਾਰ ਪੰਜਾਬ ਸਰਕਾਰ ਦੇ ਵਿੱਚ ਲੋਕਾਂ ਨੇ ਝਾੜੂ ਨੂੰ ਜਿਤਾਇਆ ਸੀ, ਦੇਖਿਆ ਨਹੀਂ ਕੌਣ ਆ। ਅੱਜ ਹਿੰਦੁਸਤਾਨ ਦੇ ਲੋਕ ਵੀ ਇਸੇ ਤਰ੍ਹਾਂ ਮੋਦੀ ਨੂੰ ਲਾਹਣ ਵਾਸਤੇ ਤਤਪਰ ਹੋ ਕੇ ਬੈਠੇ ਨੇ ਕਿ ਇਹਨਾਂ ਦੀ ਜਿਹੜੀ ਡਿਕਟੇਟਰਸ਼ਿਪ ਹੈ, ਜਿਹੜੀ ਇਹਨਾਂ ਦੀ ਹਿਟਲਰਸ਼ਾਹੀ ਹੈ, ਉਹਨੂੰ ਖਤਮ ਕਰਨਾ। ਕਿਉਂਕਿ ਅੱਜ ਸਾਰੀ ਦੁਨੀਆ ਸਮਝਦਾਰ ਹੈ, ਭਾਵੇਂ ਕੋਈ ਗਰੀਬ ਹੈ, ਭਾਵੇਂ ਕੋਈ ਅਮੀਰ ਹੈ। ਸਿਰਫ ਇਹਨਾਂ ਨੇ ਦੋ ਹੀ ਘਰ ਭਰੇ ਨੇ, ਇਹਨਾਂ ਨੇ ਲੋਕਾਂ ਨੂੰ ਝੂਠ ਬੋਲਿਆ। ਰਾਤ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ, ਇੱਕ ਜਵਾਨ ਸੀ, ਉਹ ਕਹਿੰਦਾ ਵੇਖੋ ਸਾਡਾ ਕਿੰਨਾ ਬੇਸ਼ਰਮ ਪ੍ਰਧਾਨ ਮੰਤਰੀ ਹੈ ਕਿ ਕਿੰਨੇ ਮਾਣ ਨਾਲ ਕਹਿ ਰਿਹਾ ਕਿ ਹਿੰਦੁਸਤਾਨ ਬਹੁਤ ਤਰੱਕੀ ਤੇ ਕਰ ਰਿਹਾ, ਪਰ ਮੈਂ 80,000 ਲੋਕਾਂ ਨੂੰ ਫ੍ਰੀ ਰਾਸ਼ਨ ਦੇ ਰਿਹਾ। ਕਹਿੰਦਾ 130 ਕਰੋੜ ਚੋਂ ਜੇ 80,000 ਕਰੋੜ ਬੰਦਾ ਗਰੀਬ ਹੈ, ਫ੍ਰੀ ਰਾਸ਼ਨ ਖਾ ਰਿਹਾ, ਤੇ ਇਹਨੇ ਸਾਰਾ ਹਿੰਦੁਸਤਾਨ ਮੰਗਤਾ ਬਣਾਤਾ। ਇਹੋ ਜਿਹੇ ਪ੍ਰਧਾਨ ਮੰਤਰੀ ਦੇ ਬਹੁਤ ਲਾਹਨਤ ਆ। ਇਸ ਕਰਕੇ ਸੋਸ਼ਲ ਮੀਡੀਆ ਤੋਂ ਸਭ ਸ਼ੋਅ ਹੋ ਰਿਹਾ ਕਿ ਕੌਣ ਅੱਗੇ ਆ ਰਿਹਾ, ਕੌਣ ਪਿੱਛੇ ਜਾ ਰਿਹਾ। ਪਰ ਤੁਹਾਨੂੰ ਇਸ ਚੀਜ਼ ਦੀ ਵਧਾਈ ਦਿੰਦੇ ਆ ਕਿ ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਜਿਹੜੀ ਇਹਨਾਂ ਦੀ ਡਿਕਟੇਟਰਸ਼ਿਪ ਹੈ ਟੁੱਟਣੀ ਚਾਹੀਦੀ ਹੈ, ਉਹ ਟੁੱਟੇਗੀ ਵੀ ਔਰ ਇੰਡੀਆ ਅਲਾਇੰਸ ਆਪਣੀ ਸਰਕਾਰ ਬਣਾਏਗਾ।
ਭਾਜੀ, ਅਸੀਂ ਲੋਕਾਂ ਨਾਲ ਗੱਲਬਾਤ ਕਰ ਰਹੇ ਸੀ, ਲੋਕ ਕਹਿ ਰਹੇ ਕਿ ਪਪੂਲੈਰਿਟੀ ਬਹੁਤ ਹੈ ਮੋਦੀ ਸਾਹਿਬ ਦੀ, ਤਾਂ ਵਿਦੇਸ਼ਾਂ ਦੇ ਵਿੱਚ ਇੰਡੀਆ ਦਾ ਨਾਮ ਚਮਕਾਇਆ। ਤੁਹਾਨੂੰ ਲੱਗਦਾ ਕਿ ਪਪੂਲੈਰਿਟੀ ਦੇ ਨਾਲ ਲੋਕਾਂ ਦੇ ਘਰ ਚੱਲ ਸਕਦੇ ਨੇ?
ਪਪੂਲੈਰਿਟੀ ਨਾਲ ਘਰ ਨਹੀਂ ਚੱਲਦੇ ਜੀ, ਘਰ ਚੱਲਦੇ ਆ ਤੁਹਾਡੇ ਕਾਰੋਬਾਰ ਨਾਲ। ਤੁਹਾਡੇ ਪਰਿਵਾਰ 'ਚ ਸੁੱਖ ਸ਼ਾਂਤੀ ਹੋਏਗੀ ਤੇ ਤੁਸੀਂ ਤਾਂ ਹੀ ਕਰੋਗੇ। ਕਈਆਂ ਬੰਦਿਆਂ ਦੇ ਕਾਰੋਬਾਰ ਬਹੁਤ ਆ, ਪਰ ਉਹਨਾਂ ਦੇ ਘਰਾਂ 'ਚ ਪ੍ਰੋਬਲਮਸ ਹੈਗੀਆਂ। ਇਸ ਕਰਕੇ ਜਿੰਨਾ ਚਿਰ ਤੱਕ ਆਪਾਂ ਇਕਜੁੱਟ ਹੋ ਕੇ ਇਹਨਾਂ ਦੀ ਡਿਕਟੇਟਰਸ਼ਿਪ ਨੂੰ ਖਤਮ ਨਹੀਂ ਕਰਾਂਗੇ, ਓਨਾ ਚਿਰ ਤੱਕ ਅਸੀਂ ਖੁਸ਼ਹਾਲ ਨਹੀਂ ਹੋ ਸਕਦੇ। ਕਿਉਂਕਿ ਇਹਨਾਂ ਨੇ ਜਦੋਂ ਕਿਸਾਨ ਮੋਰਚੇ ਤੋਂ ਮਾਫੀ ਮੰਗੀ ਹੈ ਨਾ, ਇਹ ਆਪਣੇ ਮਨ 'ਚ ਬਹੁਤ ਰੰਜਿਸ਼ ਰੱਖ ਕੇ ਬੈਠੇ ਨੇ। ਇਹਨਾਂ ਨੇ ਪੰਜਾਬ ਨੂੰ ਡਿਸਟਰਬ ਕਰਨਾ, ਇਹ ਕਦੀ ਖੁਸ਼ਹਾਲ ਪੰਜਾਬ ਨਹੀਂ ਕਰ ਸਕਦੇ। ਤੁਸੀਂ ਦੇਖ ਲਓ, ਇਹ ਕਹਿੰਦੇ ਕਿ ਸਾਡੀ ਵਰਲਡ ਦੀ ਸਭ ਤੋਂ ਵੱਡੀ ਪਾਰਟੀ ਹੈ, biggest party in the world, ਤੇ ਇਹਨਾਂ ਕੋਲ ਕੈਂਡੀਡੇਟ ਨਹੀਂ ਹੁੰਦਾ amritsar 'ਚ ਖਿਲਾਰਨ ਵਾਸਤੇ। ਹਮੇਸ਼ਾ ਹੀ ਦੂਜੇ ਸ਼ਹਿਰਾਂ 'ਚੋਂ ਲਿਆ ਕੇ, ਜਿਹੜਾ ਪੁਰਾਣਾ ਅਫਸਰ ਰਿਟਾਇਰ ਹੋਇਆ ਉਹਨਾਂ ਨੂੰ ਲਿਆ ਕੇ ਸਾਡੇ ਉੱਪਰ ਥੋਪਦੇ ਆ। ਕਿਉਂ ਥੋਪਦੇ ਆ? ਜੇ ਵਰਕਰ ਬੇਸਡ ਪਾਰਟੀ ਹੈ ਤੇ ਫਿਰ ਕਿਸੇ ਵਰਕਰ ਨੂੰ ਖਿਲਾਰਨ, ਆਪਣੀ ਕਪੈਸਿਟੀ ਦੱਸਣ। ਆਮ ਆਦਮੀ ਦੇ ਝਾੜੂ ਨੇ ਉਹ ਲੋਕਾਂ ਨੂੰ ਖਿਲਾਰਤਾ ਜਿਨ੍ਹਾਂ ਨੂੰ ਜਾਣਦਾ ਹੀ ਕੋਈ ਨਹੀਂ ਸੀ। ਲੋਕਾਂ ਨੇ ਜਿਤਾਇਆ ਨਾ ਪਾਰਟੀ ਨੂੰ, ਪਾਰਟੀ ਦੀ ਜਿੱਤ ਹੁੰਦੀ ਹੈ। ਤੇ ਇਹ ਕਹਿੰਦੇ ਪਾਰਟੀ ਸਾਡੀ ਬਹੁਤ ਵੱਡੀ ਹੈ, ਸਾਡੇ ਕੋਲ ਬਹੁਤ ਵਰਕਰ ਹੈ, ਤੇ ਕੈਂਡੀਡੇਟ ਇਹਨਾਂ ਕੋਲ ਕਦੀ ਵੀ ਨਹੀਂ ਹੁੰਦਾ।
ਬਿਲਕੁਲ, ਭਾਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਲੱਗਦਾ amritsar ਦੇ ਕੀ ਰੁਝਾਨ ਨੇ, ਕੌਣ ਬਾਜ਼ੀ ਮਾਰ ਰਿਹਾ amritsar ਤੋਂ? ਕਿਉਂਕਿ ਇੱਥੋਂ ਵੱਡੇ ਵੱਡੇ ਲੀਡਰ ਅਸੀਂ ਦੇਖੇ ਨੇ, ਚਾਹੇ ਅਸੀਂ ਸਿੱਧੂ ਸਾਹਿਬ ਦੀ ਗੱਲ ਕਰ ਲਈਏ, ਚਾਹੇ ਅਸੀਂ ਹਰਦੀਪ ਪੁਰੀ ਦੀ ਗੱਲ ਕਰ ਲਈਏ, ਚਾਹੇ ਮਰਹੂਮ ਨੇਤਾ ਸਾਡੇ ਅਰੁਣ ਜੇਤਲੀ ਹੋਰਾਂ ਦੀ ਗੱਲ ਕਰ ਲਈਏ, ਇੱਥੋਂ ਚੋਣ ਲੜ ਚੁੱਕੇ ਨੇ। ਕੀ ਲੱਗਦਾ ਇਸ ਵਾਰ ਕਿ ਕੌਣ ਬਾਜ਼ੀ ਮਾਰੇਗਾ 2024 ਦੇ ਵਿੱਚ?
ਭਗਵੰਤ ਮਾਨ ਦੀ ਸਰਕਾਰ ਵਧੀਆ ਕੰਮ ਕਰ ਰਹੀ ਆ। ਇੱਥੋਂ ਮਤਲਬ ਕਿ ਇੱਥੋਂ ਝਾੜੂ ਨੂੰ ਮਤਲਬ ਕਿ ਵਧੀਆ ਵੋਟ ਪਏਗੀ। ਜਿਹੜੇ ਮੋਦੀ ਸਾਹਿਬ ਦੇ ਕੰਮ ਆ, ਵੇਖ ਲਓ ਤੁਸੀਂ, ਮਹਿੰਗਾਈ ਇੰਨੀ ਆ, ਹਰ ਬੰਦਾ ਇਸ ਵੇਲੇ ਵਿਹਲਾ ਬੈਠਾ ਵਾ, ਕੋਈ ਕਾਰੋਬਾਰ ਨਹੀਂ ਕਿਸੇ ਦਾ ਰਿਹਾ। ਮਤਲਬ ਕਿ ਬਹੁਤ ਹੀ ਬੁਰੇ ਹਾਲ ਕਰਤੇ ਆ, ਹਰ ਬੰਨੇ ਹੀ ਬਹੁਤ ਬੁਰਾ ਹਾਲ ਆ। ਤੁਸੀਂ ਬਾਹਰ ਵੀ ਕਿਤੇ ਚੱਲ ਜਾਓ, ਇੰਡੀਅਨ ਕਰੰਸੀ ਦਾ ਇੰਨਾ ਬੁਰਾ ਹਾਲ ਆ ਕਿ ਡਾਲਰ ਇਸ ਵੇਲੇ ਵੇਖ ਲਓ ਕਿੱਥੇ ਪਹੁੰਚ ਗਿਆ ਵਾ, ਕਿੱਥੇ ਰੇਟ ਹੁੰਦਾ ਸੀ ਡਾਲਰ ਦਾ, ਅੱਜ ਪੈਟਰੋਲ ਦਾ ਕੀ ਰੇਟ ਆ। ਮਹਿੰਗਾਈ ਦੀ ਮਾਰ ਹਰ ਬੰਨੇ ਇੰਨੀ ਆ ਤੇ ਉੱਤੋਂ ਕਾਰੋਬਾਰ ਵੀ ਬਿਲਕੁਲ ਘਟ ਗਏ ਨੇ।
ਕਾਰੋਬਾਰ ਘਟੇ ਹੋਏ ਨੇ। ਭਾਜੀ ਨਾਲ ਵੀ ਗੱਲਬਾਤ ਕਰ ਲੈਂਦੇ। ਭਾਜੀ ਕਦੋਂ ਦੇਖ ਰਹੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਗੌਰਵ ਅਰੋੜਾ ਜੀ।
ਗੌਰਵ ਜੀ, ਕੀ ਲੱਗਦਾ ਹੈ, ਤੁਸੀਂ amritsar ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਇੱਥੇ ਚਾਹ ਦੀਆਂ ਚੁਸਕੀਆਂ ਲਾਉਂਦੇ ਹੋ, ਇੱਥੇ ਸਿਆਸੀ ਗਲਿਆਰਿਆਂ ਦੇ ਵਿੱਚ ਇੱਥੋਂ ਹੀ ਚਰਚਾਵਾਂ ਜਿਹੜੀਆਂ ਉੱਠਦੀਆਂ ਨੇ, ਕੀ ਲੱਗਦਾ amritsar ਦਾ ਮਾਹੌਲ ਕੀ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ?
ਲੋਕ ਸਭਾ 'ਚ ਜੀ ਮੋਦੀ ਜੀ ਦਾ ਬਦਲਾਵ ਚਾਹੁੰਦੇ ਨੇ, ਕਿਉਂਕਿ ਮੋਦੀ ਜੀ ਨੇ ਦੇਸ਼ ਲਈ ਨਹੀਂ ਕੁਝ ਕੀਤਾ, ਆਪਣੇ ਲਈ ਬਹੁਤ ਕੁਝ ਕੀਤਾ, ਆਪਣੇ ਲਈ ਬਹੁਤ ਕੁਝ ਖਰੀਦਿਆ। ਤੇ ਉਹਨਾਂ ਨੇ ਆਪਣੇ ਲਈ ਏਜੰਸੀਆਂ ਖਰੀਦੀਆਂ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਲਈ ਈਡੀ ਖਰੀਦੀ। ਉਸੇ ਦੇ ਬਲਬੂਤੇ ਤੇ ਉਹ ਚਾਹੁੰਦੇ ਨੇ ਕਿ ਮੇਰੀ ਸਰਕਾਰ ਬਣੇ, ਹਰ ਬੰਦੇ ਨੂੰ ਪ੍ਰੈਸ਼ਰਾਈਜ਼ ਕਰਕੇ। ਦੇਖੋ, ਕਦੀ ਆਪਣੇ ਦੇਸ਼ ਦੇ ਇਤਿਹਾਸ 'ਚ ਕਦੀ ਐਦਾਂ ਨਹੀਂ ਹੋਇਆ ਕਿ ਕਿਸੇ ਨੇ ਮੁੱਖ ਮੰਤਰੀ ਚੁੱਕ ਲਿਆ ਹੋਏ, ਮਤਲਬ ਜਿਹੜੇ ਮਰਜ਼ੀ ਲੀਡਰ ਨੂੰ ਜਿੱਥੋਂ ਮਰਜ਼ੀ ਚੁੱਕ ਲਿਆ ਹੋਏ। ਮਤਲਬ ਉਹ ਸਿਰਫ ਦਬਾਅ ਦੀ ਰਾਜਨੀਤੀ ਕਰ ਰਹੇ ਨੇ, ਡਿਕਟੇਟਰਸ਼ਿਪ ਚਲਾ ਰਹੇ ਨੇ। ਉਹ ਇਸ ਬਿਨਾਂ ਤੇ ਸਰਕਾਰਾਂ ਨਹੀਂ ਬਣ ਸਕਦੀਆਂ।
ਭਾਜੀ ਗੌਰਵ ਜੀ, ਮੈਂ ਇੱਥੇ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਆਪਾਂ ਸਾਰਾ ਕੁਝ ਖਰੀਦ ਲਿਆ, ਤੁਸੀਂ ਮੀਡੀਆ ਦੀ ਵੀ ਗੱਲ ਕੀਤੀ ਹੈ, ਪਰ ਇੱਥੇ ਕੋਰਟ ਵੀ ਖਰੀਦੇ ਗਏ, ਸੁਪਰੀਮ ਕੋਰਟ ਵੀ ਖਰੀਦਿਆ ਗਿਆ, ਹਾਈ ਕੋਰਟ ਵੀ ਖਰੀਦਿਆ ਗਿਆ, ਦਿੱਲੀ ਕੋਰਟ ਵੀ ਖਰੀਦਿਆ ਗਿਆ।
ਮੈਂ ਦੇਖੋ ਜੀ, ਮੈਂ ਉਦੋਂ ਪੜ੍ਹ ਰਿਹਾ ਸੀ ਕਿ 250 ਕਰੋੜ ਰੁਪਇਆ ਸਿਰਫ ਗੂਗਲ ਨੂੰ ਦਿੱਤਾ ਗਿਆ ਸਿਰਫ ਐਡਸ ਲਈ। ਅਸੀਂ ਜਦੋਂ ਫੋਨ ਖੋਲ੍ਹਦੇ ਹਾਂ, ਸਿਰਫ ਸਾਨੂੰ ਹੋਰ ਕੁਝ ਨਜ਼ਰ ਹੀ ਨਹੀਂ ਆਉਂਦਾ। ਅਸੀਂ ਆਪਣੇ ਕੰਮ ਦੀ ਚੀਜ਼ ਦੇਖਣੀ ਆ ਤਾਂ ਸਭ ਤੋਂ ਪਹਿਲਾਂ ਉਹਨਾਂ ਦੀ ਐਡ ਨਜ਼ਰ ਆ ਜਾਂਦੀ ਆ। ਮਤਲਬ ਸਾਨੂੰ ਮਜਬੂਰੀ 'ਚ ਉਹੀ ਦੇਖਣੀ ਪੈ ਰਹੀ ਆ। ਮਤਲਬ ਅਸੀਂ ਉਹਨੂੰ ਸਕਿਪ ਵੀ ਨਹੀਂ ਹੋ ਰਹੀ। ਮਤਲਬ ਇੰਨੀ
ਮਤਲਬ ਲੋਕਾਂ ਦੇ ਮਾਈਂਡ ਨਾਲ ਖੇਡਿਆ ਜਾ ਰਿਹਾ, ਜੋ ਦਿਖਾਇਆ ਜਾ ਰਿਹਾ ਉਹੀ ਲੋਕ ਕਰਦੇ ਨੇ,
ਮਾਈਂਡ ਨਾਲ ਖੇਡਿਆ ਜਾ ਰਿਹਾ, ਮਾਈਂਡ ਗੇਮ ਚੱਲ ਰਹੀ ਹੈ ਕਿ ਕੁਝ ਹੋਰ ਦਿਖਾਇਆ ਜਾ ਰਿਹਾ, ਐਕਚੁਅਲ ਗਰਾਊਂਡ ਰਿਐਲਿਟੀ ਨਾਲ ਬਿਲਕੁਲ ਉਸ ਤੋਂ ਪਰੇ ਹੈਗੀ ਆ। ਲੋਕੀ ਪਰੇਸ਼ਾਨ ਨੇ, ਲੋਕੀ ਬਦਲਾਅ ਚਾਹੁੰਦੇ ਨੇ।
ਲੋਕੀ ਬਦਲਾਵ ਚਾਹੁੰਦੇ ਨੇ। ਬਿਲਕੁਲ ਬਿਲਕੁਲ, ਬਹੁਤ ਧੰਨਵਾਦ। ਭਾਜੀ, ਕੀ ਨਾਮ ਹੈ ਤੁਹਾਡਾ?
ਅਰੁਣ ਸ਼ਰਮਾ।
ਅਰੁਣ ਜੀ, ਕੀ ਲੱਗਦਾ ਹੈ ਕਿ ਇਸ ਵਾਰ ਕੇਂਦਰ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ, amritsar ਦੇ ਕੀ ਰੁਝਾਨ ਨੇ?
ਸਰ, amritsar ਦੇ ਰੁਝਾਨ ਬੜੇ ਕਲੀਅਰਲੀ ਆਮ ਆਦਮੀ ਪਾਰਟੀ ਵੱਲ ਜਾ ਰਹੇ ਨੇ ਤੇ ਕੇਂਦਰ ਦੇ ਵਿੱਚ ਇੰਡੀਆ ਗਠਬੰਧਨ ਆਉਣ ਦੀ ਪੂਰੀ ਸੰਭਾਵਨਾ ਹੈਗੀ ਆ।
ਕਿਉਂਕਿ Modi Sahib prime minister of advertisement ਬਣ ਗਏ ਹੋਏ ਨੇ। ਜਿਸ ਤਰ੍ਹਾਂ ਭਾਜੀ ਨੇ ਦੱਸਿਆ, ਤੁਸੀਂ YouTube ਖੋਲੋ, ਉਹਦੇ ਵਿੱਚ ਵੀ ਮੋਦੀ ਐ ਵਿਖਾਇਆ ਜਾਏਗਾ। ਜਦੋਂ ਬੰਦਾ ਕੋਈ ਕੰਮ ਕਰਦਾ, ਉਹਦਾ ਕੰਮ ਬੋਲਣਾ ਚਾਹੀਦਾ, ਫਿਰ ਉਹਨੂੰ ਐਡਵਰਟੀਜ਼ਮੈਂਟ ਦੇ ਸਹਾਰੇ ਨਹੀਂ ਬੋਲਣਾ ਚਾਹੀਦਾ।
ਬਿਲਕੁਲ ਬਿਲਕੁਲ, ਐਡਵਰਟੀਜ਼ਮੈਂਟ ਦੇ ਸਹਾਰੇ। ਇੱਧਰ ਵੀ ਦੇਖੋ ਤੁਸੀਂ, ਸਾਡੇ ਵੀਰ ਬੈਠੇ ਹੋਏ ਨੇ, ਸਾਰੇ ਵੀਰ ਇੱਥੇ ਚਾਵਾਂ ਪੀ ਰਹੇ ਨੇ ਤੇ ਇੱਥੇ ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ। ਭਾਜੀ ਹੋਣੀ ਬੈਠੇ ਨੇ, ਇਸ਼ਾਰੇ ਭਾਜੀ ਵੱਲ ਜਾ ਰਹੇ ਨੇ। ਕੀ ਲੱਗਦਾ ਹੈ, ਰੁਝਾਨ ਕੀ ਲੱਗਦੇ ਨੇ? ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਰੁਝਾਨ ਕਾਫੀ ਵੱਡੇ ਪੱਧਰ ਤੇ ਹੈ, ਰੋਜ਼ ਨਵੀਆਂ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ। ਕੀ ਲੱਗਦਾ ਹੈ ਅੰਮ੍ਰਿਤਸਰ ਦੇ ਕੀ ਹਾਲਾਤ ਨੇ?
ਨਵਾਂ ਤੇ ਕੁਝ ਨਹੀਂ ਹੈ ਜੀ, ਨਵਾਂ ਤੇ ਹੈ ਜਿਹੜਾ ਵੋਟਰ ਹੈ ਸਾਇਲੈਂਟ ਹੈ ਇਸ ਵਕਤ, ਤੇ ਹਲੇ ਕਲੀਅਰ ਨਹੀਂ ਪਤਾ ਲੱਗ ਰਿਹਾ ਕੀ ਹੋਏਗਾ ਤੇ ਕੀ ਨਹੀਂ ਹੋਏਗਾ।
ਪੰਜਾਬ ਸਰਕਾਰ ਦੀ ਮੌਜੂਦਾ ਜਿਹੜੇ ਹਾਲਾਤ ਨੇ ਉਹਨੂੰ ਕਿਵੇਂ ਦੇਖਦੇ ਹੋ? 2.5 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਕਿਵੇਂ ਉਹਨਾਂ ਦੇ ਕੰਮਕਾਰ ਨੂੰ ਕਿਵੇਂ ਦੇਖ ਰਹੇ ਹੋ?
ਉਸਦੇ ਕੰਮ ਕਾਰ ਮਤਲਬ ਕੁਝ ਲੋਕ ਖੁਸ਼ ਹੈ, ਕੁਝ ਨਾਰਾਜ਼ ਨੇ, ਤੇ ਹਰ ਕਿਸੇ ਨੂੰ ਖੁਸ਼ ਵੀ ਨਹੀਂ ਕਰ ਸਕਦੇ ਤੁਸੀਂ।
ਬਿਲਕੁਲ, ਹਰ ਕਿਸੇ ਨੂੰ ਖੁਸ਼ ਵੀ ਨਹੀਂ ਕੀਤਾ ਜਾ ਸਕਦਾ। ਭਾਜੀ ਨੇ ਬਹੁਤ ਪਿਆਰਾ ਜਵਾਬ ਦਿੱਤਾ ਹੈ। ਸੋ ਤੁਸੀਂ ਦੇਖੋ, ਅਸੀਂ ਲੋਕਾਂ ਦੇ ਨਾਲ ਦੂਰ ਦੂਰ ਤੱਕ ਦੇਖੋਗੇ ਜਿੱਥੇ ਲੋਕ ਬੈਠੇ ਹੋਏ ਨੇ, ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਤੁਸੀਂ ਦੇਖੋ ਇੱਧਰ ਵੀ ਚਾਹ ਤੇ ਚੁਸਕੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਇੱਧਰ ਭਾਈ ਸਾਹਿਬ ਤੁਸੀਂ ਦੇਖੋ ਕਿ ਸਵੇਰ ਤੋਂ ਹੀ ਇਹ ਮੇਨ ਚੌਂਕ ਹੈਗਾ, ਸਵੇਰ ਤੋਂ ਹੀ ਲਗਾਤਾਰ ਇੱਥੇ ਮਹਿਫਲਾਂ ਲੱਗ ਜਾਂਦੀਆਂ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਆਪਣਾ ਜੀ ਸੋਨੂ ਸੋਲ ਜੀ।
ਸੋਨੂ ਜੀ, ਇਹ ਕੀ ਲੱਗਦਾ ਹੈ, ਤੁਹਾਡੇ ਇੱਥੇ ਦੁਕਾਨ ਦੇ ਉੱਤੇ ਕਾਫੀ ਚਰਚਾਵਾਂ ਹੁੰਦੀਆਂ ਨੇ ਜਦੋਂ ਲੋਕ ਸਭਾ ਚੋਣਾਂ ਆਉਂਦੀਆਂ ਨੇ, ਜਦੋਂ ਵਿਧਾਨ ਸਭਾ ਚੋਣਾਂ ਆਉਂਦੀਆਂ ਨੇ, ਅਸੀਂ ਦੇਖਦੇ ਹਾਂ ਵੀ ਕਾਫੀ ਇੱਥੇ ਚਰਚਾਵਾਂ ਸ਼ੁਰੂ ਹੋ ਜਾਂਦੀਆਂ ਨੇ। ਇਸ ਵਾਰ ਅੰਮ੍ਰਿਤਸਰ ਦੇ ਕੀ ਰੁਝਾਨ ਲੱਗਦੇ ਨੇ?
ਇਸ ਵਾਰ ਜੀ ਰਲੇ ਮਿਲੇ ਰੁਝਾਨ ਜੀ ਸਾਰੇ। ਵੇਖੋ, ਜਿਹੜਾ ਕੰਮ ਕਰੂਗਾ ਉਹ ਵੋਟ ਲੈ ਜਾਊਗਾ ਜੀ, ਜਿਹੜਾ ਕੰਮ ਨਹੀਂ ਕਰੂਗਾ ਉਹ ਘਰੇ ਬਹਿ ਜਾਊਗਾ। ਬਾਕੀ ਵੇਖੋ ਜੀ, ਸ਼ਹਿਰ 'ਚ ਜਿੰਨੇ ਕੰਮ ਕੀਤਾ ਸਾਰਿਆਂ ਦਾ ਰੋਲਾ ਹੈਗਾ ਹੀ ਹੈ, ਕਿੰਨੇ ਕੰਮ ਕੀਤਾ, ਨਾਮ ਕੀ ਲੈਣਾ ਜੀ ਹੁਣ ਕਿਸੇ ਦਾ। ਤੇ ਠੀਕ ਹੈ ਜੀ, ਵਧੀਆ। ਵੇਖੋ ਅੱਗੇ ਹਲੇ ਜਦੋਂ ਵੋਟਾਂ ਲਾ ਕੇ ਛਾਕੇ ਆਉਣਗੀਆਂ ਫੇਰ ਪਤਾ ਚੱਲੇਗਾ ਜੀ ਸਾਰਾ।
ਫੇਰ ਪਤਾ ਚੱਲੇਗਾ ਜਦੋਂ ਵੋਟਾਂ ਲੱਗ ਆਉਣਗੀਆਂ। ਇੱਧਰ ਤੁਸੀਂ ਦੇਖੋ ਸਾਡੇ ਭਾਈ ਸਾਹਿਬ ਹੋਰ ਬੈਠੇ ਨੇ, ਚਾਹ ਜਿਹੜੀ ਚੱਲ ਰਹੀ ਆ। ਜਿਵੇਂ ਅਸੀਂ ਇਹ ਇੱਕ ਅੰਮ੍ਰਿਤਸਰ ਦੇ ਲੋਕ ਜਦੋਂ ਤੜਕੇ ਉੱਠਦੇ ਨੇ, ਸਭ ਤੋਂ ਪਹਿਲਾਂ ਚਾਹ ਤੇ ਚੁਸਕੀਆਂ ਜਿਹੜੀਆਂ ਘਰੇ ਨਹੀਂ ਪੀਂਦੇ, ਉਹ ਆ ਕੇ ਇੱਥੇ ਨਾਲ ਭਰਾਵਾਂ ਦੇ ਨਾਲ ਬੈਠਦੇ ਨੇ, ਦੋਸਤਾਂ ਦੇ ਨਾਲ ਬੈਠਦੇ ਨੇ, ਚਰਚਾਵਾਂ ਹੁੰਦੀਆਂ ਨੇ। ਭਾਜੀ ਇੱਥੇ ਮੌਜੂਦ ਨੇ, ਭਾਈ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਮ ਹੈ?
ਮੇਰਾ ਨਾਂ ਜੀ ਮਿੱਠੂ ਮਦਾਨ।
ਭਾਜੀ, ਮਿੱਠੂ ਭਾਜੀ, ਕੀ ਲੱਗਦਾ ਹੈ ਕਿ ਇਸ ਵਾਰ ਅੰਮ੍ਰਿਤਸਰ ਦੇ ਕੀ ਰੁਝਾਨ ਤੁਸੀਂ ਦੇਖ ਰਹੇ ਹੋ? ਕਾਫੀ ਲੰਮੇ ਸਮੇਂ ਤੋਂ ਕਈ ਸਰਕਾਰਾਂ ਤੁਸੀਂ ਹੰਢਾਈਆਂ ਨੇ, ਕੀ ਲੱਗਦਾ ਹੈ ਕਿ ਇਸ ਵਾਰ ਕਿਸ ਦੇ ਰੁਝਾਨ ਨੇ ਅੰਮ੍ਰਿਤਸਰ ਤੋਂ?
ਅੰਮ੍ਰਿਤਸਰ ਚ ਰੁਝਾਨ ਜੀ ਗੁਰਜੀਤ ਔਜਲਾ ਦੇ ਹੈ।
ਹੂੰ
ਲੋਕ ਜਿਹੜੇ ਆਮ ਥਲੜਾ ਵੋਟ ਹੈ ਉਹ ਗੁਰਜੀਤ ਔਜਲੇ ਨੂੰ ਪਸੰਦ ਕਰਦਾ ਹੈ, ਕਿਉਂਕਿ ਹਰ ਬੰਦੇ ਦੇ ਫੋਨ ਉਠਾਉਂਦਾ ਉਹ ਬੰਦਾ, ਹਰ ਬੰਦੇ ਨਾਲ ਮਿਲਨਸਾਰ ਹੈ, ਇੱਕ ਪੰਜਾਬੀ 'ਚ ਕਹਿੰਦੇ ਲਿਫਤਾ ਬੰਦਾ ਹੈ।
ਹੂੰ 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 ਹੂੰ
ਤੇ ਇੰਨੀ ਵੱਡੀ ਪੋਸਟ ਤੇ ਰਹਿ ਕੇ ਦੋ ਵਾਰ ਉਹ ਸੰਸਦ ਰਹੇ, ਪਰ ਤਾਂ ਵੀ ਲੋਕਾਂ 'ਚ ਭਰਾਵਾਂ ਨਾਲੋਂ ਵੱਧ ਕੇ ਪਿਆਰ ਕੀਤਾ ਉਹਨਾਂ ਨੇ।
ਹੂੰ ਹੂੰ
ਤੇ ਮੇਰੇ ਹਿਸਾਬ ਨਾਲ ਕਿ ਸਾਰੀ ਜਨਤਾ ਦੇ ਹਿਸਾਬ ਨਾਲ ਪਹਿਲੀ ਆਵਾਜ਼ ਅੰਮ੍ਰਿਤਸਰ ਦੀ ਗੁਰਜੀਤ ਔਜਲਾ ਹੈ, ਜਿਹੜਾ ਕਿ
ਹੂੰ ਟੱਕਰ ਕਿਸ ਨਾਲ ਮੰਨ ਰਹੇ ਹੋ? ਕੀ ਲੱਗਦਾ ਕਿ ਤੇਜਾ ਸਿੰਘ ਸਮੁੰਦਰੀ ਜਿਹੜੇ ਪੋਤੇ ਨੇ ਤਰਨਜੀਤ ਸਿੰਘ ਸੰਧੂ, ਉਹਨਾਂ ਨਾਲ ਹੈਗੀ ਹੈ ਟੱਕਰ, ਜਾਂ ਅਸੀਂ ਕਹਿ ਲਈਏ ਕਿ ਅਨਿਲ ਜੋਸ਼ੀ ਹੋਰਾਂ ਦੇ ਨਾਲ ਹੈ, ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਹੈ? ਕੀ ਲੱਗਦਾ ਹੈ ਟੱਕਰ ਕਿਸ ਦੇ ਨਾਲ ਹੈ?
ਜੇ ਸਮੁੰਦਰੀ ਹਰਾਂ ਨਾਲ ਟੱਕਰ ਹੁੰਦੀ ਤੇ ਸਮੁੰਦਰੀ ਹਰਾਂ ਨੂੰ ਪਿੰਡਾਂ 'ਚ ਸਵਾਗਤ ਹੁੰਦਾ, ਨਾ ਕਿ ਪਿੰਡਾਂ ਵਾਲੇ ਉਹਨਾਂ ਨੂੰ ਕਾਲੀਆਂ ਝੰਡੀਆਂ ਵਹਾਉਂਦੇ।
ਹੂੰ ਵਿਰੋਧ ਹੋ ਰਿਹਾ।
ਬੀਜੇਪੀ ਦਾ ਇੰਨਾ ਵਿਰੋਧ ਹੈ, ਮੈਨੂੰ ਤੇ ਕੋਈ ਲੱਗਦਾ ਨਹੀਂ ਕੋਈ ਪੰਜਾਬ 'ਚ ਇੱਕ ਸੀਟ ਵੀ ਬੀਜੇਪੀ ਨੂੰ ਆ ਜੇ।
ਹੂੰ
ਦੂਜੀ ਗੱਲ ਰਹਿ ਗਈ ਧਾਲੀਵਾਲ ਦੀ, ਸਰਕਾਰ 'ਚ ਚਲੋ ਹੈਗੇ ਨੇ, ਪਰ ਉਹ ਆਪਣਾ ਦਿਲੋਂ ਨਹੀਂ ਚਾਹੁੰਦੇ ਮੈਂ ਇਲੈਕਸ਼ਨ ਲੜਨੀ, ਕਿਉਂਕਿ ਉਹ ਚਾਹੁੰਦੇ ਸੀ ਉਹ ਮੰਤਰੀ ਪਦ ਹੀ ਠੀਕ ਹੈ।
ਹੂੰ ਹੂੰ
ਉਹਨਾਂ ਨੂੰ ਸਭ ਕੁਝ ਗਰਾਊਂਡ ਰਿਪੋਰਟ ਸਭ ਕੁਝ ਪਤਾ ਹੈ ਧਾਲੀਵਾਲ ਸਾਹਿਬ ਨੂੰ।
ਹੂੰ
ਉਹ ਇਸ ਕਰਕੇ ਉਹਨਾਂ ਕੋਲ ਆਪਣਾ ਹਲਕਾ ਨਹੀਂ ਜਿੱਤਿਆ ਜਾਣਾ, ਸ਼ਹਿਰ ਤੇ ਬੜੀ ਵੱਡੀ ਗੱਲ ਹੈ, ਅਜਨਾਲਾ ਨਹੀਂ ਜਿੱਤਿਆ ਜਾਣਾ, ਉਹਨਾਂ ਦਾ ਅਜਨਾਲਾ ਵੀ ਗੁਰਜੀਤ ਔਜਲਾ ਜਿੱਤ ਕੇ ਆਊਗਾ।
ਹੂੰ ਹੂੰ ਕੇਂਦਰ ਦੇ ਵਿੱਚ ਕੀ ਲੱਗਦਾ ਕਿ ਇਸ ਵਾਰ ਪਲਟੀ ਵੱਜੇਗੀ? ਬੀਜੇਪੀ ਸਰਕਾਰ ਕਾਫੀ ਲੰਮੇ ਸਮੇਂ ਤੋਂ ਹੈ, ਇੱਧਰ ਇੰਡੀਆ ਅਲਾਈਅੰਸ ਹੈਗਾ ਆਮ ਆਦਮੀ ਪਾਰਟੀ ਦੇ ਨਾਲ, ਕਾਂਗਰਸ ਦੇ ਨਾਲ, ਹੋਰ ਕਈ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੇ ਨਾਲ ਗਠਬੰਧਨ ਹੈਗਾ। ਕੀ ਲੱਗਦਾ ਕਿ ਉੱਥੇ ਪਲਟੀ ਵੱਜੇਗੀ?
ਜੇ ਪਲਟੀ ਵੱਜਣੀ ਹੈ ਤੇ ਤਾਂ ਹੀ ਮਾਹੌਲ ਬਣਿਆ ਇੰਡੀਆ ਦਾ, ਨਹੀਂ ਤੇ ਮੋਦੀ ਸਾਹਿਬ ਕਹਿੰਦੇ ਸੀ 400 ਪਾਰ, ਅੱਜ 15 ਦਿਨ ਹੋ ਗਏ ਕਿੱਥੇ ਰਿਹਾ 400 ਪਾਰ?
ਹੂੰ ਹੂੰ
ਹੁਣ ਤੇ 250 300 ਤੇ ਆ ਗਏ।
ਹੂੰ
ਨਹੀਂ ਹੁਣ 250 ਆ ਜੇ, 300 ਆ ਜੇ, 400 ਪਾਰ ਵਾਲਾ ਤੇ ਕੰਮ ਹੀ ਖਤਮ ਹੋ ਗਿਆ ਮੋਦੀ ਸਾਹਿਬ ਦਾ। ਜਿਹੜੀ ਗੱਲ ਹੈ, ਇੰਡੀਆ ਗਠਬੰਧਨ ਆਪਣਾ ਸਰਕਾਰ ਲੈ ਕੇ ਆਊਗਾ, ਸਰਕਾਰ ਬਣੂਗੀ। ਤੇ ਮੋਦੀ ਜੀ ਦਾ ਜਿਹੜਾ ਉਹਨਾਂ ਦਾ ਸਟੰਟ ਸੀ ਰਾਮ ਮੰਦਰ ਵਾਲਾ, ਰਾਮ ਮੰਦਰ ਜੀ ਆਪਾਂ ਬਣਾਤੇ ਜੀ, ਰਾਮ ਤੇ ਸਾਰਿਆਂ ਦੇ ਹੈ, ਆਪਾਂ ਹਿੰਦੂ ਹਾਂ, ਸਾਡੇ ਰਾਮ ਹੈ, ਸਾਰਿਆਂ ਦੇ ਰਾਮ ਹੈ।
ਹੂੰ ਹੂੰ ਮਿੱਠੂ ਭਾਜੀ, ਇੱਕ ਨਾ ਮੈਂ ਦੇਖ ਰਿਹਾ ਸੀਗਾ ਲੋਕਾਂ ਦੇ, ਚਲੋ ਅਸੀਂ ਲੋਕਾਂ 'ਚ ਜਾਂਦੇ ਹਾਂ, ਲੋਕਾਂ ਦੇ ਵੱਖੋ ਵੱਖ ਪ੍ਰਤੀਕਰਮ ਹੁੰਦੇ ਨੇ, ਲੋਕ ਗੱਲਾਂ ਕਰਦੇ ਨੇ। ਇੱਕ ਜਾਣੇ ਨੂੰ ਮੈਂ ਪੁੱਛਿਆ ਸੀਗਾ ਕਿ ਮੋਦੀ ਸਾਹਿਬ ਨੇ ਰਾਮ ਮੰਦਿਰ ਕਹਿ ਰਹੇ ਕਿ ਅਸੀਂ ਲੈ ਕੇ ਆਏ ਹਾਂ, ਉਹ ਕਹਿੰਦੇ ਕਿ ਜੇ ਰਾਮ ਮੰਦਿਰ ਉਹ ਲੈ ਕੇ ਆਏ ਤਾਂ ਰਾਮ ਕੋਲੋਂ ਹੀ ਵੋਟਾਂ ਮੰਗ ਲੈਣ, ਕਿਉਂ ਲੋਕਾਂ ਤੋਂ ਮੰਗਦੇ ਨੇ? ਰਾਮ ਤੇ ਭਰੋਸਾ ਕਰਨ, ਫਿਰ ਰੱਬ ਤੇ ਭਰੋਸਾ ਕਿਉਂ ਨਹੀਂ ਹੈਗਾ?
ਬਿਲਕੁਲ, ਰਾਮ ਜੀ ਵੀ ਉੱਤੇ ਬੈਠੇ ਅਸੀਂ ਵੇਖਦੇ ਹੋਣੇ, ਰਾਮ ਜੀ ਕਹਿੰਦੇ ਹੋਣੇ ਆ ਕਿ ਨਾ ਮੋਦੀ ਜੀ ਮੈਨੂੰ ਯੂਜ਼ ਕਰੀ ਜਾ ਰਹੇ ਆ।
ਹੂੰ ਹੂੰ ਹੂੰ
ਵੇਖੋ ਤੁਸੀਂ ਜੇ ਵੋਟਾਂ ਮੰਗਣੀਆਂ ਕੋਈ ਕੰਮ ਦੀਆਂ ਮੰਗੋ, ਕੋਈ ਦੱਸੋ ਆਪਾਂ ਇਹ ਕੰਮ ਕੀਤੇ ਆ, ਕੰਮ ਤੇ ਕੋਈ ਕੀਤਾ ਨਹੀਂ।
ਹੂੰ ਹੂੰ
ਹੁਣ ਰਾਮ ਮੰਦਰ ਰਾਮ ਜੀ ਜਿਤਾਣਗੇ, ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ, ਤੇ ਰਾਮ ਜੀ ਨੂੰ ਕੋਈ ਲੈ ਕੇ ਆਇਆ?
ਨਹੀਂ
ਰਾਮ ਜੀ ਸਾਨੂੰ ਲੈ ਕੇ ਆਏ ਆ, ਇਹ ਰਾਮ ਜੀ ਨੂੰ ਥੋੜ੍ਹਾ ਲੈ ਕੇ ਆਏ ਆ। ਮੋਦੀ ਜੀ ਆਪਣੇ ਆਪ ਨੂੰ ਰੱਬ ਸਮਝਣ ਲੱਗ ਪਏ ਆ, ਲੋਕਾਂ ਨੇ ਹੰਕਾਰ ਤੋੜ ਦੇਣਾ।
ਬਿਲਕੁਲ, ਲੋਕਾਂ ਦੇ ਦੇਖੋ ਪ੍ਰਤੀਕਰਮ ਨੇ ਕਿ ਰੱਬ ਨੂੰ ਕੋਈ ਨਹੀਂ ਲੈ ਕੇ ਆ ਸਕਦਾ, ਇਹ ਵੱਖੋ ਵੱਖ ਪ੍ਰਤੀਕਰਮ। ਸਾਡੇ ਨਾਲ ਭਾਜੀ ਮੌਜੂਦ ਨੇ। ਭਾਜੀ, ਕੀ ਨਾਮ ਹੈ?
ਮੈਂ ਰਾਜੀਵ ਛਾਬੜਾ।
ਛਾਬੜਾ ਜੀ, ਕੀ ਲੱਗਦਾ ਹੈ, ਕੀ ਰੁਝਾਨ ਨੇ ਅੰਮ੍ਰਿਤਸਰ ਦੇ? ਤੁਸੀਂ ਯਾਰਾਂ ਦੋਸਤਾਂ 'ਚ ਬਹਿੰਦੇ ਹੋ, ਚਰਚਾਵਾਂ ਹੁੰਦੀਆਂ ਨੇ, ਲਗਾਤਾਰ ਗਤੀਵਿਧੀ ਜਿਹੜੀ ਹੈ ਉਹ ਤੇਜ਼ ਹੁੰਦੀ ਜਾ ਰਹੀ ਹੈ ਲੋਕ ਸਭਾ ਦੀ, ਕਿਵੇਂ ਦੇਖ ਰਹੇ ਹੋ?
ਦੇਖੋ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਰਾਹੁਲ ਗਾਂਧੀ ਦਾ ਰੁਝਾਨ ਵੱਧ ਰਿਹਾ, ਰਾਹੁਲ ਗਾਂਧੀ ਕਿਸ ਤਰ੍ਹਾਂ ਅੱਗੇ ਇੰਡੀਆ ਲੈ ਕੇ ਜਾ ਰਹੇ ਆ, ਕਿਸ ਤਰ੍ਹਾਂ ਆਪਣਾ ਕਹਿ ਲੈਂਦੇ ਆ, ਕਿਸ ਤਰ੍ਹਾਂ ਆਪਣੇ ਸਾਰੇ ਇੰਡੀਆ ਨੂੰ ਔਰ ਸਾਰੇ ਦੌਰ ਜਿਹੜਾ ਅੱਗੇ ਲੈ ਕੇ ਜਾ ਰਹੇ ਆ, ਕਿਸ ਤਰ੍ਹਾਂ ਉਹਨਾਂ ਦੇ ਨਾਲ ਬਾਹਰਲੇ ਸਟੇਟਾਂ ਦੇ ਵਿੱਚ ਹਜੂਮ ਹਜੂਮ ਨਾਲ ਤੁਰ ਰਿਹਾ।
ਹੂੰ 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 ਹੂੰ
ਤੁਸੀਂ ਪ੍ਰਿਯੰਕਾ ਗਾਂਧੀ ਨੂੰ ਦੇਖਿਆ ਹੋਵੇਗਾ, ਕਿਸ ਤਰ੍ਹਾਂ ਉਹਨਾਂ ਦੇ ਨਾਲ ਹਜੂਮ ਦਾ ਹਜੂਮ ਤੁਰ ਰਿਹਾ, ਕਿਸ ਤਰ੍ਹਾਂ ਸਾਰੀਆਂ ਸਟੇਟਾਂ ਇਹਨਾਂ ਦੀਆਂ ਆਣੀਆਂ। ਤੁਸੀਂ ਇਹ ਭੁੱਲ ਜਾਣਗੇ ਕਿ ਕਦੀ ਕਦੀ ਇਹਨਾਂ ਦੀ ਸਰਕਾਰ ਆਈ ਸੀ। ਬਿਲਕੁਲ ਇਹ ਮੋਦੀ ਸਾਹਿਬ ਭੁੱਲ ਜਾਣ, ਕਿ ਇਹ ਅਗਲੇ 40 ਸਾਲ ਹੋਰ ਨਹੀਂ ਆਣਗੇ, ਇਹ 40 ਸਾਲ ਅਗਲੇ ਨਹੀਂ ਆਣਗੇ।
ਹੂੰ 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 ਬਿਲਕੁਲ। ਇੱਕ ਭਾਜੀ ਹੋਣੀ ਇੱਥੇ ਬੈਠੇ ਨੇ, ਇੱਕ ਹੋਰ ਥੋੜਾ ਜਿਹਾ ਮੇਰੇ ਜ਼ਿਹਨ 'ਚ ਸਵਾਲ ਸੀਗਾ, ਉਹ ਜ਼ਰੂਰ ਪੁੱਛ ਲੈਂਦੇ ਆ। ਭਾਜੀ, ਰਾਹੁਲ ਗਾਂਧੀ ਹੋਰਾਂ ਨੇ ਇੱਕ ਯਾਤਰਾ ਕੱਢੀ ਸੀਗੀ, ਪੈਦਲ ਯਾਤਰਾ, ਤਕਰੀਬਨ ਤਕਰੀਬਨ ਅੰਦਾਜ਼ਾ ਹੈ ਕਿ 5000 ਕਿਲੋਮੀਟਰ ਦੇ ਕਰੀਬ ਉਹ ਪਹੁੰਚ ਚੱਲੇ ਨੇ। ਕੀ ਲੱਗਦਾ ਹੈ ਕਿ ਉਸ ਦਾ ਫੈਕਟਰ ਚੱਲੇਗਾ, ਉਹ ਫੈਕਟ ਚੱਲੇਗਾ ਜਿਹੜਾ ਉਹ ਕਹਿ ਰਹੇ ਕਿ ਅਸੀਂ ਲੋਕਾਂ ਦੇ ਵਿੱਚ ਗਏ ਹਾਂ ਪੂਰੇ ਦੇਸ਼ ਦੇ ਵਿੱਚ, ਜੋ ਜੋ ਲੋਕਾਂ ਨੇ ਸਾਨੂੰ ਦੱਸਿਆ ਅਸੀਂ ਉਹ ਆਪਣੇ ਮੈਨੀਫੈਸਟੋ 'ਚ ਰੱਖਿਆ ਹੈ। ਕੀ ਲੱਗਦਾ ਹੈ ਉਸ ਤੇ ਲੋਕ ਵਿਸ਼ਵਾਸ ਕਰ ਪਾਉਣਗੇ?
ਬਿਲਕੁਲ ਜੀ, ਰਾਹੁਲ ਗਾਂਧੀ ਜੀ ਦੀ ਯਾਤਰਾ ਜਿਹੜੀ ਹੈ, ਤੁਸੀਂ ਸਾਰਿਆਂ ਨੇ ਵੇਖਿਆ ਕਿ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਹੈ, ਕਿੰਨਾ ਪੈਦਲ ਚੱਲੇ ਨੇ। ਅੱਜ ਦੀ ਡੇਟ ਦੇ ਵਿੱਚ ਜਦੋਂ ਤੁਹਾਨੂੰ ਰਿਜ਼ਲਟ ਆਏਗਾ, ਉਦੋਂ ਪਤਾ ਚੱਲੇਗਾ ਕਿ ਰਾਹੁਲ ਗਾਂਧੀ ਜੀ ਯਾਤਰਾ ਦਾ ਕੀ ਇਫੈਕਟ ਪਿਆ।
ਹੂੰ ਹੂੰ ਅੰਮ੍ਰਿਤਸਰ ਦੇ ਕੀ ਰੁਝਾਨ ਲੱਗਦੇ ਨੇ? ਕੀ ਲੱਗਦਾ ਕਿ ਅੰਮ੍ਰਿਤਸਰ ਤੋਂ ਕੌਣ ਬਾਜ਼ੀ ਮਾਰ ਰਿਹਾ?
ਅੰਮ੍ਰਿਤਸਰ ਤੋਂ ਜੀ ਸਰਦਾਰ ਗੁਰਜੀਤ ਸਿੰਘ ਔਜਲਾ ਹੀ ਜਿੱਤਣਗੇ, ਬੜੇ ਭਾਰੀ ਬਹੁਮਤ ਨਾਲ ਜਿੱਤਣਗੇ, ਬਹੁਤ ਜ਼ਿਆਦਾ ਵੋਟਾਂ ਨਾਲ ਜਿੱਤਣਗੇ।
ਹੂੰ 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 ਹੂੰ
ਲੋਕ ਉਹਨਾਂ ਨੂੰ ਪਸੰਦ ਕਰਦੇ ਨੇ ਪਿਛਲੇ 7-8 ਸਾਲ ਤੋਂ, ਜਦੋਂ ਦੇ ਐਮਪੀ ਬਣੇ ਨੇ, ਹਰ ਕਿਸੇ ਬੰਦੇ ਦੇ ਨਾਲ ਉਹ ਮੇਲ ਉਹਨਾਂ ਨੇ ਆਪਣਾ ਰੱਖਿਆ।
ਹੂੰ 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 ਹਰ ਬੰਦੇ ਨਾਲ ਮਿਲਦੇ ਨੇ।
ਤਕਰੀਬਨ ਮਤਲਬ ਕਿ ਤੁਸੀਂ ਸਮਝ ਲਓ ਕਿ ਆਪਣੀ ਪਾਰਟੀ ਤੋਂ ਕੋਈ ਹਟ ਕੇ ਵੀ ਉਹਨਾਂ ਨੂੰ ਫੋਨ ਕਰ ਲਵੇ, ਕੋਈ ਕੰਮ ਕਵੇ, ਤੇ ਅਗਲੇ ਉਹਨਾਂ ਨੂੰ ਜ਼ਰੂਰ ਮਿਲਦੇ ਨੇ, ਉਹਨਾਂ ਦਾ ਮਸਲਾ ਹੱਲ ਹੁੰਦਾ।
ਹੂੰ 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 ਇਹਦੇ ਭਾਜੀ ਮੌਜੂਦ ਨੇ। ਭਾਜੀ, ਕੀ ਲੱਗਦਾ ਹੈ ਕਿ ਇੱਕ ਸਪੋਰਟਰ ਹੋਣ ਦੇ ਨਾਤੇ, ਇੱਕ ਵੋਟਰ ਹੋਣ ਦੇ ਨਾਤੇ ਕੋਈ ਵੀ ਵਿਅਕਤੀ ਕੀ ਚਾਹੁੰਦਾ ਕਿ ਉਹਦਾ ਨੇਤਾ ਕਿੱਦਾਂ ਦਾ ਹੋਵੇ?
ਇੱਕ ਇਮਾਨਦਾਰ, ਇੱਕ ਜਿਹੜਾ ਕਿ ਸਭ ਤੋਂ ਜਿਹੜਾ ਜ਼ਰੂਰੀ ਕੰਮ ਹੈ ਕਿ ਜਿਹੜਾ ਫੋਨ ਚੁੱਕੇ, ਜਿਸ ਵਰਕਰ ਨੂੰ ਲੋੜ ਪੈਂਦੀ ਹੈ, ਦੁੱਖ ਸੁੱਖ ਦੇ ਵੇਲੇ ਕੰਮ ਆਵੇ, ਉਹ ਗੁਰਜੀਤ ਸਿੰਘ ਔਜਲਾ ਜੀ ਹੈਗੇ ਨੇ।
ਦੁੱਖ ਸੁੱਖ ਦੇ ਵਿੱਚ ਕੰਮ ਆਵੇ। ਹੂੰ
ਉਹਨਾਂ ਨੇ ਮੱਕੀ ਕਦੀ ਪਿੱਠ ਨਹੀਂ ਦਿਖਾਈ ਆਪਣੇ ਵਰਕਰਾਂ ਨੂੰ।
ਹੂੰ ਹੂੰ ਹੂੰ
ਉਹ ਆ ਕੇ ਹਰ ਇੱਕ ਮੱਕੀ ਗਰੀਬ ਨਾਲ ਵੀ, ਆਪਣੇ ਵਰਕਰਾਂ ਨਾਲ ਵੀ, ਹਰ ਇੱਕ ਨਾਲ ਖਲੋਤੇ ਨੇ।
ਹੂੰ ਹੂੰ ਹੂੰ
ਇਸ ਕਰਕੇ ਆਪਾਂ ਤੇ ਗੁਰਜੀਤ ਸਿੰਘ ਔਜਲਾ ਜੀ ਨੂੰ ਹੱਕ ਓਕੇ ਹੱਕ।
ਉਹਨਾਂ ਦੇ ਹੱਕ 'ਚ ਵੋਟ ਪਾਉਣਗੇ। ਬਿਲਕੁਲ। ਸੋ ਤੁਸੀਂ ਦੇਖੋ ਕਿ ਇੱਧਰ ਇਹ ਨੌਜਵਾਨ ਪੀੜ੍ਹੀ ਬੈਠੀ ਹੈ। ਨੌਜਵਾਨ ਜਿੱਧਰ ਨੂੰ ਹੋ ਜਾਣ, ਕਿਹਾ ਜਾਂਦਾ ਹੈ ਕਿ ਉਧਰ ਨੂੰ ਹੀ ਹਵਾਵਾਂ ਜਿਹੜੀਆਂ ਨੇ ਉਹ ਹੋ ਜਾਂਦੀਆਂ ਨੇ। ਸੋ ਜੇਕਰ ਅਸੀਂ ਮੋਦੀ ਜੀ ਦੀ ਗੱਲ ਕਰੀਏ ਤਾਂ ਕਾਫੀ ਲੰਮੇ ਸਮੇਂ ਤੋਂ ਸੱਤਾ ਦੇ ਵਿੱਚ ਨੇ, ਪਰ ਇਸ ਵਾਰ ਲੋਕਾਂ ਦੇ ਪ੍ਰਤੀਕਰਮ ਜਿਹੜੇ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਮੋਦੀ ਸਾਹਿਬ ਤੋਂ ਇਲਾਵਾ ਕਈ ਲੋਕ ਮੋਦੀ ਸਾਹਿਬ ਦੇ ਸਪੋਰਟਰ ਨੇ ਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ, ਪਰ ਕਈ ਲੋਕ ਜਿਹੜੇ ਨੇ ਉਹ ਇੰਡੀਆ ਅਲਾਈਅੰਸ ਵੱਲ ਝੁਕਦੇ ਨਜ਼ਰ ਆ ਰਹੇ ਨੇ, ਰਾਹੁਲ ਗਾਂਧੀ ਵੱਲ ਝੁਕਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੀ ਸਰਕਾਰ ਜਿਹੜੀ ਇੰਡੀਆ ਅਲਾਈਅੰਸ ਹੈ, ਉਹਨਾਂ ਦੀ ਸਰਕਾਰ ਕੇਂਦਰ ਦੇ ਵਿੱਚ ਆ ਰਹੀ ਹੈ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ, amritsar.